ਹਾਏ ਮੇਰੇ ਭਾਈ ਨੂੰ ਛੱਡ ਦਿਓ, ਹਾਏ ਮੇਰੇ ਭਾਈ ਨੂੰ ਨਾ ਲੈ ਕੇ ਜਾਓ। ਇਹ ਹੰਗਾਮਾ ਇੱਕ ਮਹਿਲਾ ਵੱਲੋਂ ਕੀਤਾ ਗਿਆ ਜਦੋਂ ਪੁਲਿਸ ਉਸ ਦੇ ਭਰਾ ਨੂੰ ਗ੍ਰਿਫਤਾਰ ਕਰਨ ਪਹੁੰਚੀ ਸੀ। ਇਸ ਦੌਰਾਨ ਮਹਿਲਾ ਨੇ ਪੁਲਿਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ, ਆਪਣੇ ਭਾਈ ਨੂੰ ਲੱਤ ਤੋਂ ਫੜ ਕੇ ਖਿੱਚਿਆ ਅਤੇ ਸਕੂਟੀ ਦੇ ਨਾਲ ਹੀ ਘਿਸਰਦੀ ਚਲੀ ਗਈ। ਇਸ ਦੌਰਾਨ ਮਹਿਲਾ ਨੇ ਪੁਲਿਸ ਦਾ ਜੰਮ ਕੇ ਵਿਰੋਧ ਵੀ ਕੀਤਾ। ਮਹਿਲਾ ਪੁਲਿਸ ਵੀ ਉਸ ਨਾਲ ਭਿੜਦੀ ਨਜ਼ਰ ਆਈ।
ਮਗਰ ਗੱਡੀਆਂ ਨਾ ਹੋਵੇ, ਮਗਰ ਗੱਡੀਆਂ ਜਲੰਧਰ ਵਾਲੇ ਕਿੱਥੇ?
ਦਰਅਸਲ ਇਹ ਪੂਰਾ ਮਾਮਲਾ ਹੈ ਕਪੂਰਥਲਾ ਦੀ ਪੁਰਾਣੀ ਤਹਿਸੀਲ ਦਾ, ਜਿੱਥੇ ਬਣੀਆਂ ਦੁਕਾਨਾਂ 'ਚ ਜਲੰਧਰ ਪੁਲਿਸ ਇੱਕ ਵਿਅਕਤੀ ਨੂੰ ਗ੍ਰਿਫਤਾਰ ਕਰਨ ਪਹੁੰਚੀ ਸੀ, ਪਰ ਐਨ ਮੌਕੇ ਤੇ ਉਸ ਦੀ ਭੈਣ ਵੀ ਉੱਥੇ ਪਹੁੰਚ ਗਈ, ਜਿਸ ਵੱਲੋਂ ਪੁਲਿਸ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਗਈ ਅਤੇ ਜੰਮ ਕੇ ਹੰਗਾਮਾ ਕੀਤਾ ਗਿਆ। ਮਹਿਲਾ ਤੇ ਇਲਜ਼ਾਮ ਲੱਗੇ ਨੇ ਕਿ ਉਸ ਨੇ ਡਿਊਟੀ 'ਚ ਵਿਘਨ ਪਾਉਣ ਦੀ ਕੋਸ਼ਿਸ਼ ਕੀਤੀ।
ਇੱਕ ਸਿਵਲ ਡਰੈਸ ਵਿੱਚ ਮੈਂ ਤੁਹਾਡੇ ਕੋਲ ਆਈ ਹਾਂ। ਮੈਂ ਇਨਸਾਫ ਚਾਹੀਦਾ, ਅੱਜ ਹੀ ਚਾਹੀਦਾ। ਮੈਂ ਵੀ ਅੱਜ ਹੀ ਇਨਸਾਫ ਮੰਗੂੰਗੀ, ਅੱਜ ਇਨਸਾਫ ਮੰਗਦੀ ਹਾਂ। ਚਲੋ ਬੈਠੋ। ਝੂਠੇ ਝੂਠੇ ਕੇਸ ਪਾਇਆ ਹੋਇਆ। ਚਲੋ ਬੈਠੋ।
ਇਸ ਦੌਰਾਨ ਜਦੋਂ ਪੁਲਿਸ ਪਾਰਟੀ ਨੌਜਵਾਨ ਨੂੰ ਆਪਣੇ ਨਾਲ ਲੈ ਕੇ ਜਾ ਰਹੀ ਸੀ ਤਾਂ ਨੌਜਵਾਨ ਦੀ ਭੈਣ ਉਸ ਨੂੰ ਬਚਾਉਣ ਦੇ ਚੱਕਰ 'ਚ ਪੁਲਿਸ ਨਾਲ ਭਿੜਨ ਲੱਗੀ। ਮਹਿਲਾ ਪੁਲਿਸ ਨਾਲ ਵੀ ਇਹ ਔਰਤ ਭਿੜਦੀ ਨਜ਼ਰ ਆਈ। ਹਾਲਾਂਕਿ ਉਸ ਨੇ ਇਲਜ਼ਾਮ ਲਗਾਏ ਕਿ ਮਹਿਲਾ ਪੁਲਿਸ ਵੱਲੋਂ ਉਸ ਨੂੰ ਧੱਕੇ ਮਾਰੇ ਗਏ ਅਤੇ ਉਹ ਸੜਕ ਤੇ ਡਿੱਗ ਗਈ, ਜਿਸ ਤੋਂ ਬਾਅਦ ਇਹ ਹੰਗਾਮਾ ਲੰਮਾ ਸਮਾਂ ਚੱਲਦਾ ਰਿਹਾ, ਪਰ ਪੁਲਿਸ ਇਸ ਦੇ ਭਰਾ ਨੂੰ ਲੈ ਕੇ ਜਾਣ 'ਚ ਕਾਮਯਾਬ ਰਹੀ।
ਦੱਸ ਦਈਏ ਕਿ ਇਸ ਦੇ ਭਰਾ ਨੂੰ ਅਦਾਲਤ ਵੱਲੋਂ ਗ੍ਰਿਫਤਾਰ ਕਰਕੇ ਅਦਾਲਤ ਦੇ ਸਾਹਮਣੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ ਸੀ, ਜਿਸ ਦੇ ਕਿ ਲਿਖਤੀ ਹੁਕਮ ਵੀ ਸਾਹਮਣੇ ਆਏ ਨੇ। ਪਰ ਇਸ ਮਹਿਲਾ ਨੇ ਪੁਲਿਸ ਨੂੰ ਅਜਿਹਾ ਕਰਨ ਤੋਂ ਰੋਕਿਆ ਅਤੇ ਇਲਜ਼ਾਮ ਲਗਾਇਆ ਕਿ ਉਸ ਦੇ ਭਰਾ ਨੂੰ ਝੂਠੇ ਕੇਸ 'ਚ ਫਸਾਇਆ ਜਾ ਰਿਹਾ ਹੈ। ਕਪੂਰਥਲਾ ਤੋਂ ਕਸ਼ਮੀਰ ਪੰਡਾਲ, Central Punjab TV.